ਮੇਰੀ ਮਤਲਬ ਕਿਸਮਤ ਇਹ ਚੰਗੀ ਸੀਗੀ ਵੀ ਫਰੈਂਚ ਕਰਨ ਕਰਕੇ ਪਹਿਲਾਂ ਮੈਂ ਪੜ੍ਹ ਪੜ੍ਹੀ ਵੀ ਹੋਈ ਆ, ਉਹਦੇ ਕਰਕੇ ਮੇਰੀ ਪੀਆਰ ਸੌਖੀ ਹੋ ਗਈ ਸੀ।
ਜੇ ਪੀਆਰ ਹੋ ਕੇ ਵੀ ਇੱਧਰ ਆ ਲੋਕ ਤਾਂ ਪੀਆਰ ਹੋ ਕੇ ਉੱਥੇ ਘਰ ਲੈਂਦੇ ਨੇ, ਹੋਰ ਆਪਦੀਆਂ ਗੱਲਾਂ ਬਾਤਾਂ ਕਰਦੇ ਨੇ ਇੱਧਰਲੇ ਤੇ ਹਨਾ, ਕਹਿੰਦੇ ਨੇ ਭਾਈ ਘਰ ਵੀ ਲੈ ਲੈ, ਪੀਆਰ ਵੀ ਹੋ ਗਏ, ਬਹੁਤ ਵੱਡੀ ਗਿਣੀ ਜਾਂਦੀ ਹੈ। ਤੁਸੀਂ ਪੀਆਰ ਛੱਡ ਕੇ ਪਿੰਡ ਆ ਗਏ ਪੂਰੀ, ਕਾਰਨ ਕੀ?
ਦੇਖੋ, ਇਹ ਉੱਥੇ ਇਕੱਲਾ ਜਦੋਂ ਕਿਸੇ ਬੰਦੇ ਤੋਂ ਪੁੱਛਿਆ ਜਾਂਦਾ ਵੀ ਸਭ ਤੋਂ ਪਹਿਲਾਂ ਟਾਰਗੇਟ ਪੰਜਾਬੀਆਂ ਦਾ ਇਹੀ ਹੁੰਦਾ ਵੀ ਘਰ ਲੈ ਲਿਆ।
ਹੂੰ
ਹਰੇਕ ਬੰਦਾ ਇਹੀ ਕੁਐਸਚਨ ਪੁੱਛਦਾ ਪਹਿਲਾਂ ਵੀ ਘਰ ਲੈਣ ਬਾਰੇ, ਵੀ ਘਰ ਲੈ ਲਿਆ, ਆਹ ਲੈ ਲਿਆ।
ਹੂੰ ਹੂੰ
ਮੈਂ ਇਸ ਚੀਜ਼ ਤੋਂ ਥੋੜ੍ਹਾ ਜਿਹਾ ਵੱਡੀ ਚੀਜ਼ ਨਹੀਂ ਮੰਨਦਾ ਇਹਨਾਂ ਨੂੰ।
ਹੂੰ
ਇਹ ਚੱਕਰ ਵੀ ਹੁੰਦਾ ਹੈਗਾ, ਜਿਹੜਾ ਬੰਦਾ ਫਸ ਜਾਂਦਾ ਉਹਦੇ ਵਿੱਚ, ਉਹ ਬਸ ਉਸੇ ਉਹਦੇ ਵਿੱਚ ਹੀ ਉਲਝ ਕੇ ਰਹਿ ਜਾਂਦਾ ਸਾਰੀ ਉਮਰ।
ਹੂੰ ਹੂੰ ਠੀਕ ਹੈ।
ਉਹ ਘਰ ਕਿਹੜਾ ਤੁਹਾਡਾ ਹੁੰਦਾ ਹੈਗਾ ਫਰੈਂਡ ਤੇ ਕਿਸ਼ਤਾਂ ਹੀ ਹੁੰਦੀਆਂ ਸਾਰੀ ਉਮਰ ਦੀ, ਉਹਦੀ ਜਿੰਨੀਆਂ ਮਰਜ਼ੀ ਭਰੀ ਆ। ਪਹਿਲਾਂ ਤੀਹ ਸਾਲ ਹੁੰਦੀ ਸੀ ਕਿਸ਼ਤ ਉਹਦੀ, ਹੁਣ ਉਹ ਪੰਜਾਬੀ ਖਰਚੇ ਵੱਧ ਗਏ, ਕਹਿੰਦੇ ਤੀਹ ਤੋਂ ਚਾਲੀ ਪੰਤਾਲੀ ਕਰ ਦਿੰਦੇ ਹੈਗੇ, ਚਾਲੀ ਪੰਤਾਲੀ ਸਾਲ ਕਰ ਦਿੰਦੇ ਆ, ਕਿਸ਼ਤ ਉਨੀ ਰਹਿ ਜੂਗੀ, ਵੀ ਥੋੜੀ ਥੋੜੀ ਹੋਰ ਉਮਰ ਹੋਰ ਥੋੜ੍ਹੇ ਸਾਲਾਂ ਚ ਉਲਝਾ ਕੇ ਰੱਖ ਦਿੰਦੇ ਆ ਤੁਹਾਨੂੰ।
ਹੂੰ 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 ਹੂੰ
ਉਹ ਬਸ ਇਹੀ ਚੱਕਰਾਂ ਚ ਉਲਝਿਆ ਰਹਿ ਜਾਂਦਾ ਗੱਡੀਆਂ 'ਚ, ਘਰਾਂ 'ਚ। ਪਰ ਐਂਡ ਤੇ ਕੋਈ ਵੀ ਚੀਜ਼ ਤੁਹਾਡੀ ਨਹੀਂ ਹੁੰਦੀ, ਕਿਸ਼ਤਾਂ ਵਾਲਾ ਸਿਸਟਮ ਹੀ ਹੈਗਾ, ਭਰੀ ਜਾਓ ਬਸ, ਲੱਗੇ ਰਹੋ ਉਹਨਾਂ ਦੀ ਨੌਕਰ ਬਣ ਕੇ ਸਰਕਾਰ ਦੇ।
ਹੂੰ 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 ਨਹੀਂ, ਫੇਰ ਤੁਹਾਡੇ ਕਦੋਂ ਕਿ ਇਹ ਗੱਲਾਂ ਸਮਝ ਚ ਆ ਗਈਆਂ, ਦਿਮਾਗ ਚ ਆ ਗਈਆਂ ਸੀ ਵੀ ਆਪਾਂ ਮੁੜਨਾ ਵਾ ਵੀ ਜਾਂ ਇੱਥੇ ਆਪਣਾ ਨਹੀਂ ਪੂਰਾ ਪੈਂਦਾ, ਕੀ ਗੱਲ, ਕੀ ਕਾਰਨ ਸੀ?
ਪੂਰਾ ਪੈਣ ਦਾ ਤਾਂ ਕੋਈ ਚੱਕਰ ਨਹੀਂ ਹੈਗਾ, ਇਹ ਪੂਰਾ ਪੂਰਾ ਦਾ ਮਤਲਬ ਆਪਣਾ ਪੂਰਾ ਕੰਮ ਸਾਰਾ ਸੈੱਟ ਸੀ।
ਹਾਂ, ਅਸੀਂ ਕੰਮ ਕਰ ਸੈੱਟ ਸੀ, ਸਾਰੇ ਵਧੀਆ ਕਮਾਈ ਕਰ ਰਹੇ ਸੀ।
ਇਹੋ ਜਿਹੀ ਕੋਈ ਗੱਲ ਇਹੋ ਜਿਹੀ ਕੋਈ ਗੱਲ ਨਹੀਂ ਗੀ। ਮੈਂ ਤਾਂ ਜੇ ਮੰਨ ਲਓ ਮੰਨ ਕੇ ਚੱਲੋ ਵੀ ਹਫ਼ਤੇ ਦੇ ਵਿੱਚ ਤਿੰਨ ਤਿੰਨ ਚਾਰ ਦਿਨ ਕੰਮ ਵੀ ਕਰਾਂ ਤਾਂ ਵੀ ਜਿਹੜੀ ਅੱਜ ਕੱਲ੍ਹ ਗੱਡੀ ਚੱਲਦੀ ਹੈ ਨਾ ਲੋਕਾਂ ਦੀ, ਉਦੋਂ ਵਧੀਆ ਗੱਡੀ ਚੱਲਦੀ ਸੀ ਆਪਣੀ, ਇਹੋ ਜਿਹੀ ਗੱਲ ਨਹੀਂ ਸੀ।
ਹੂੰ ਹੂੰ
ਪਰ ਗੱਲ ਇਹ ਸੀ ਵੀ ਜਦੋਂ ਤੁਸੀਂ ਉੱਥੇ ਰਹਿੰਦੇ ਹੋ ਵੀ ਤੁਹਾਡੇ ਬੱਚੇ ਹੀ ਤੁਹਾਡੇ ਕੰਟਰੋਲ 'ਚ ਨਹੀਂ ਰਹਿਣੇ ਆਉਣ ਵਾਲੇ ਟਾਈਮ ਦੇ ਵਿੱਚ, ਠੀਕ ਹੈ।
ਹੂੰ ਹੂੰ
ਫੂਡ ਦਾ ਸਿਸਟਮ ਐਸਾ ਹੈ, ਜਦੋਂ ਉਹਦੇ ਬਾਰੇ ਤੁਸੀਂ ਜਾਣਿਆ ਵੀ ਕਿਵੇਂ ਤੁਸੀਂ ਕਿਸਾਨਾਂ ਨਾਲ ਮਿਲਿਆ ਮੈਂ, ਉਹਨਾਂ ਨੂੰ ਪਤਾ ਲੱਗਿਆ ਵੀ ਕਿਵੇਂ ਖੇਤੀ ਬਰਬਾਦ ਹੋ ਰਹੀ ਹੈ, ਇਹਨਾਂ ਕੰਟਰੀਜ਼ ਦੀ ਖੇਤੀ ਕਿਉਂ ਬਰਬਾਦ ਹੋਈ, ਉਸ ਤਰ੍ਹਾਂ ਪੰਜਾਬ ਦੀ ਖੇਤੀ ਕਿਵੇਂ ਬਰਬਾਦ ਹੋ ਰਹੀ ਹੈ, ਉਹਨੂੰ ਕਿਵੇਂ ਬਚਾਇਆ ਜਾ ਸਕਦਾ ਹੈ, ਫੂਡ ਕਿੱਧਰ ਨੂੰ ਜਾ ਰਿਹਾ ਹੈ, ਜੀ ਐਮ ਓ ਸੀਡ ਵਗੈਰਾ ਸਭ ਕੁਝ ਕਿੱਧਰ ਨੂੰ ਕਹਾਣੀ ਜਾ ਰਹੀ ਹੈ, ਕਿਵੇਂ ਜੈਨੇਟਿਕਲੀ ਮੋਡੀਫਾਈਡ ਫੂਡ ਲੋਕਾਂ ਨੂੰ ਖਵਾਇਆ ਜਾ ਰਿਹਾ ਹੈ।
ਹੂੰ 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 ਹੂੰ
ਹਰੇਕ ਚੀਜ਼ ਇੱਕ ਪ੍ਰੋਡਕਟ ਲੈ ਲਓ, ਪਿਆਜ਼, ਆਲੂ, ਸਾਰੇ ਸਾਰਿਆਂ ਦਾ ਇੱਕੋ ਇੱਕ ਸਾਈਜ਼, ਚਮਕ ਧਮਕ ਉਹਨਾਂ ਦੀ ਬਰਾਬਰ ਦੇ ਸਾਈਜ਼, ਇਹ ਕਿਵੇਂ ਪੋਸੀਬਲ ਹੈ?
ਹੂੰ
ਕੁਛ ਨਾ ਕੁਛ ਛੇੜਖਾਨੀ ਤਾਂ ਹੋ ਰਹੀ ਹੈ ਇਹਦੇ ਵਿੱਚ।
ਹੋ ਰਹੀ ਆ।
ਉਹ ਚੀਜ਼ ਨੂੰ ਜਦੋਂ ਸਮਝਿਆ ਤਾਂ ਫੂਡ ਦੇ ਰਿਗਾਰਡਿੰਗ ਪਤਾ ਲੱਗਿਆ ਵੀ ਵੀ ਹੁਣ ਜਦੋਂ ਇੰਨਾ ਕੁਛ ਪਤਾ ਹੈਗਾ ਵੀ ਇਹਦੇ ਲਈ ਚੁੱਪ ਕਰਕੇ ਤਾਂ ਨਹੀਂ ਬੈਠ ਸਕਦੇ ਅਸੀਂ।
ਹੂੰ ਹੂੰ
ਉਹਨਾਂ ਬੰਦਿਆਂ 'ਚੋਂ ਤਾਂ ਹੈ ਨਹੀਂ ਖਾਲਸੇ ਫਿਰ ਵੀ ਸਾਰਾ ਕੁਝ ਪਤਾ ਹੋਵੇ ਆਪਾਂ ਨੂੰ ਵੀ ਆਹ ਚੀਜ਼ ਬਰਬਾਦ ਹੋ ਰਹੀ ਹੈ।
ਹੂੰ ਖਾਲਸੇ ਤੁਸੀਂ ਪਹਿਲਾਂ ਤੋਂ ਬਣੇ ਹੋਏ ਸੀ ਜਾਂ ਉੱਥੋਂ ਆ ਕੇ ਬਣੇ ਜਾਂ ਉੱਥੇ ਬਣੇ?
ਦੇਖੋ, ਪਹਿਲਾਂ ਇਸ ਲਾਈਨ 'ਚ ਖਾਲਸੇ ਵਾਲੇ ਪਾਸੇ ਨਹੀਂ ਸੀ। ਕਿਉਂ ਨਹੀਂ ਸੀ? ਕਿਉਂਕਿ ਇੰਜੀਨੀਅਰਿੰਗ ਲਾਈਨ ਦੇ ਵਿੱਚ ਸੀਗਾ।
ਹੂੰ।
ਜਦੋਂ ਪੜ੍ਹਾਈ ਦੇ ਵਿੱਚ ਪਏ ਹੁੰਦੇ ਆ ਨਾ, ਐਵੇਂ ਬੱਚਿਆਂ ਨੂੰ ਅੱਜ ਕੱਲ੍ਹ ਪੜ੍ਹਾਈ ਦੇ ਮਗਰ ਪਾਈ ਜਾਂਦੇ ਪਾਈ ਜਾਂਦੇ, ਪੜ੍ਹ ਲਓ ਪੜ੍ਹ ਲਓ ਪੜ੍ਹ ਲਓ, ਫਿਰ ਉਹ ਇਕੱਲਾ ਪੜ੍ਹਾਈ ਜੋਗੇ ਹੀ ਰਹਿ ਜਾਂਦਾ।
ਹੂੰ।
ਫਿਰ ਸਿੱਖੀ ਵਾਲੇ ਪਾਸੇ ਨੂੰ ਤੁਰਨ ਵਾਲਾ ਉਹ ਕੰਮ ਤਾਂ ਪਾਸੇ ਹੋ ਜਾਂਦਾ ਹੈਗਾ।
ਹੂੰ। ਹੂੰ।
ਉਸ ਇੰਜੀਨੀਅਰਿੰਗ ਲਾਈਨ ਦੇ ਪਾਸੇ ਹਿਸਟਰੀ ਵਾਲਾ, ਹਿਸਟਰੀ ਨਾਲ ਕੋਈ ਲਿੰਕ ਨਹੀਂ ਸੀਗਾ ਸਿੱਖ ਹਿਸਟਰੀ ਨਾਲ।
ਹੂੰ।
ਫਿਰ ਜਦੋਂ ਇਹ ਹਿਸਟਰੀ ਬਾਰੇ ਪੜ੍ਹਨਾ ਸ਼ੁਰੂ ਕੀਤਾ, ਉਧਰੋਂ ਥੋੜ੍ਹੀ ਜਿਹੀ ਵੇਹਲ ਮਿਲੀ, ਥੋੜ੍ਹਾ ਜਿਹਾ ਉਸ ਪਾਸੇ ਨੂੰ ਚੱਲੇ, ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਆਪਣੀ ਪਛਾਣ ਕੀ ਹੈ, ਆਪਾਂ ਕੌਣ ਹੈ, ਕੀ ਹੈ ਆਪਣੀ ਪਛਾਣ।
ਹੂੰ। ਹੂੰ। ਨਹੀਂ, ਉੱਥੇ ਨੇ ਮੂਲ ਨਿਵਾਸੀ ਬਾਈ, ਜਿਵੇਂ ਸੌਰੀ ਮੈਂ ਤੁਹਾਡੀ ਗੱਲ ਕੱਟਦਾ, ਉੱਥੇ ਜਿਵੇਂ ਆਪਾਂ ਸੁਣਦੇ ਆ ਜਾਂ ਪੜ੍ਹਦੇ ਆ, ਉੱਥੇ ਦੇ ਜਿਹੜੇ ਮੂਲ ਨਿਵਾਸੀ ਵੀ ਉਹ ਦੱਬੇ ਹੋਏ ਆ, ਉਹਨਾਂ ਨੂੰ ਬਸ ਵੀ ਲਾਲਚ ਚ ਲਾਇਆ ਹੋਇਆ, ਇਹ ਗੱਲ ਸੱਚੀ ਹੈ?
ਬਿਲਕੁਲ ਸੱਚ ਹੈ।
ਹੂੰ।
ਇਹ ਇਕੱਲਾ ਉੱਥੋਂ ਦਾ ਵਰਤਾਰਾ ਨਹੀਂ, ਸਾਰੀ ਦੁਨੀਆ 'ਚ ਇਹੀ ਚੱਲ ਰਿਹਾ।
ਅੱਛਾ।
ਜਿੰਨਾ ਦੀ ਧਰਤੀ ਹੈ ਉਹਨਾਂ ਤੋਂ ਉਸ ਧਰਤੀ ਦੇ ਹੱਕ ਵਾਪਸ ਲੈਣੇ ਆ।
ਹੂੰ।
ਉੱਥੇ ਇਮੀਗ੍ਰੇਸ਼ਨ ਕੀਤੀ ਗਈ ਉਹਨਾਂ ਕੰਟਰੀਜ਼ ਦੇ ਵਿੱਚ, ਬਾਹਰੋਂ ਲਿਆ ਕੇ ਲੋਕ ਆਏ ਉੱਥੇ, ਉੱਥੋਂ ਦੇ ਮੂਲ ਨਿਵਾਸੀ ਸੀਗੇ, ਉਹ ਹੁਣ ਜੰਗਲਾਂ ਦੇ ਵਿੱਚ ਰਹਿੰਦੇ ਆ ਮੋਸਟਲੀ, ਬਾਹਰਲੇ ਏਰੀਆ ਦੇ ਵਿੱਚ, ਜਾਂ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਉਹਨਾਂ ਨੂੰ ਨਸ਼ੇ ਤੇ ਲਾਇਆ ਹੋਇਆ ਵੀ ਉਹ ਆਪਦੇ ਹੱਕ ਨਾ ਮੰਗ ਸਕਣ, ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ, ਉਹ ਨਸ਼ੇ ਤੇ ਲੱਗੇ ਹੋਏ ਆ।
ਹੂੰ। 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 ਹੂੰ।
ਜਿਹੜੇ ਬਾਹਰਲੇ ਰਹਿੰਦੇ ਆ ਲੋਕ ਜੰਗਲਾਂ 'ਚ, ਉਹ ਸਰਕਾਰ ਦੀ ਡਿਪੈਂਡੈਂਸੀ ਤੋਂ ਬਾਹਰ ਹੈ, ਉਹ ਆਪਣਾ ਫੂਡ ਉਗਾਉਂਦੇ ਆ, ਖਾਂਦੇ ਆ ਜਾਂ ਸ਼ਿਕਾਰ ਕਰਦੇ ਆ।
ਹੂੰ। ਹੂੰ। ਹੂੰ।
ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਤੋੜ ਕੇ ਸ਼ਹਿਰੀ ਸਿਸਟਮ ਦੇ ਅੰਡਰ ਲੈ ਕੇ ਆਉਣਾ ਹੈ, ਵੀ ਉਹ ਚੱਕਰ ਦੇ ਵਿੱਚ ਉਹਨਾਂ ਨੂੰ ਫਸਾਉਣਾ ਹੈ, ਵੀ ਉਹ ਕਿਸ਼ਤਾਂ ਵਾਲਾ ਚੱਕਰ ਜਿਹੜਾ ਕਹਿੰਦੇ ਆ ਨਾ, ਕੰਟਰੋਲ ਚੱਕਰ, ਕੰਟਰੋਲਡ ਚੱਕਰ, ਵੀ ਕੰਟਰੋਲ ਤੋਂ ਬਾਹਰ ਹੈ।
ਹੂੰ। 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 ਹੂੰ।
ਤੇ ਉੱਥੇ ਬੈਠ ਕੇ ਜਦੋਂ ਸੋਚਦੇ ਆ ਵੀ ਆਪਣੇ ਪਿੰਡ ਤਾਂ ਪਹਿਲਾਂ ਹੀ ਕੰਟਰੋਲ ਤੋਂ ਬਾਹਰ ਸੀਗੇ, ਇਸ ਚੱਕਰ ਦੇ ਆਪਾਂ ਤਾਂ ਆਪਦਾ ਉਗਾਉਂਦੇ ਸੀ, ਆਪਦਾ ਖਾਂਦੇ ਸੀ, ਸਾਰਾ ਕੁਝ ਕਰਦੇ ਸੀ, ਆਪਣੀ ਖੇਤੀ ਸੀ, ਸਾਰਾ ਆਪਣੇ ਬਜ਼ੁਰਗਾਂ ਦਾ ਸਿਸਟਮ ਸੀਗਾ।
ਹੂੰ। ਹੂੰ।
ਉਹ ਸਾਰਾ ਜਦੋਂ ਪਤਾ ਲੱਗਿਆ ਉਸ ਚੀਜ਼ ਬਾਰੇ, ਫੇਰ ਉਦੋਂ ਪਤਾ ਲੱਗਦਾ ਨਾ ਵੀ ਕਿੱਥੇ ਖੜੀ ਹੈ ਕਹਾਣੀ ਤੇ ਤੁਹਾਨੂੰ ਕੀ ਕਰਨ ਦੀ ਲੋੜ ਹੈ, ਕਿੱਥੇ ਤੁਹਾਨੂੰ ਕੰਮ ਕਰਨ ਦੀ ਲੋੜ ਹੈ।
ਨਹੀਂ, ਤਾਂ ਤੁਹਾਡੇ ਰਿਸ਼ਤੇਦਾਰ ਜਾਂ ਤੁਹਾਡੇ ਆਸੇ-ਪਾਸੇ ਵਾਲੇ, ਆਪਾਂ ਜ਼ਿਆਦਾਤਰ ਲੋਕ ਇਹ ਹੁੰਦਾ ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ ਵੀ ਯਾਰ ਲੋਕ ਜਾਂਦੇ ਆ ਉਹਨਾਂ ਸਮਿਆਂ 'ਚ ਤੂੰ ਸੀ ਪੀਆਰ ਛੱਡ ਕੇ ਆਈ ਜਾਂਦੇ ਹੋ, ਤੁਹਾਨੂੰ ਰਿਸ਼ਤੇਦਾਰਾਂ ਨੇ ਜਾਂ ਹੋਰ ਆਏ ਜਾਂ ਤੁਹਾਨੂੰ ਵੀ ਲੱਗਿਆ ਹੋਊ ਵੀ ਕਿਤੇ ਕਹਿਣ ਨਾ ਜਾਂ ਕਹਿ ਸਾਹਮਣਾ ਕਰਨਾ ਪਿਆ ਇਹ ਗੱਲ ਦਾ?
ਇਹ ਗੱਲ ਦਾ ਸਾਹਮਣਾ ਤਾਂ ਕਰਨਾ ਹੀ ਪੈਂਦਾ ਹੁੰਦਾ ਥੋੜਾ ਬਹੁਤ। ਚਲੋ ਮੰਨ ਲਓ
ਫਿਰ ਕੀ ਉੱਥੇ ਸੋਚ ਕੇ ਚੱਲੇ ਸੀ ਮੈਂ ਜਾ ਕੇ ਕੀ ਕਰੂੰਗਾ ਕੰਮ ਇੰਡੀਆ?
ਪਹਿਲਾਂ ਇਸ ਚੀਜ਼ ਬਾਰੇ ਪਤਾ ਸੀ ਬੱਚਿਆਂ ਦਾ ਫਿਊਚਰ ਇੱਥੇ ਖਰਾਬ ਹੈ, ਵੀ ਉਹ ਵਧੀਆ ਫੂਡ ਆਪਾਂ ਉਹਨਾਂ ਨੂੰ ਖਵਾ ਨਹੀਂ ਸਕਦੇ।
ਹੂੰ। ਹੂੰ। ਹੂੰ।
ਉੱਥੇ L G B T Q ਵਾਲਾ ਕਨਸੈਪਟ ਵੀ ਚੱਲਦਾ ਹੈ ਬਹੁਤ ਵੱਡੀ ਪੱਧਰ ਤੇ, ਅੱਜ ਵੀ ਚੱਲੀ ਜਾਂਦਾ ਹੈ।
ਹੂੰ। ਹੂੰ।
ਠੀਕ ਹੈ, ਇਹ ਸਾਰਾ ਸਿਸਟਮ ਜਦੋਂ ਦੇਖਿਆ ਉਦੋਂ ਪਤਾ ਲੱਗਿਆ ਇੱਥੇ ਤਾਂ ਸੇਫ ਨਹੀਂ ਹੈਗੇ ਹੁਣ, ਇੱਥੇ ਤਾਂ ਕਹਾਣੀ ਉਹ ਉਲਝ ਜਾਣੀ ਹੈ, ਵੀ ਹੁਣ ਜਾਂ ਤਾਂ ਇੱਥੇ ਬੈਠ ਕੇ ਲੜ ਲਓ ਜਾਂ ਇੱਥੇ ਬੈਠ ਆ ਕੇ ਇੱਥੋਂ ਇੱਥੋਂ ਲੜੋ, ਵੀ ਇਸ ਚੀਜ਼ ਬਾਰੇ ਕੰਮ ਤਾਂ ਸ਼ੁਰੂ ਕਰਨਾ ਹੀ ਪੈਣਾ।
ਹੂੰ। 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 ਹੂੰ।
ਫਿਰ ਉਹਦੇ ਲਈ ਇਹ ਸੋਚਿਆ ਵੀ ਆਪਣੀ ਉਹ ਧਰਤੀ ਜਿੱਥੇ ਆਪਾਂ ਰਹੇ ਹਾਂ, ਸ਼ੁਰੂ ਤੋਂ ਰਹੇ ਹਾਂ, ਆਪਾਂ ਨੂੰ ਪਤਾ ਹੈ, ਆਪਾਂ ਉਹ ਫਿਰ ਉੱਥੇ ਜਾ ਕੇ ਹੀ ਕਿਉਂ ਨਾ ਕੰਮ ਸ਼ੁਰੂ ਕੀਤਾ ਜਾਵੇ ਆਪਣੀ।
ਹੂੰ। ਹੂੰ।